ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ 3 ਡੈਥਸ ਹੋਈਆਂ ਸੀਗੀਆਂ ਚਿਲड्रन ਦੀਆਂ ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ ਸਰ ਅਕਦਾ ਮਾਮਲਾ ਦੱਸੋ ਕੀ ਜਾਂਚ ਕੇ ਜਾਣੀ ਇੱਥੇ ਆਇਆ ਜੀ ਇੱਕ ਬਿਲਕੁਲ ਨਿਊ ਬੌਰਨ ਬੇਬੀ ਜਿਹੜਾ ਆ ਉਹਦਾ ਕੱਲਾ ਜਿਹੜਾ ਹੈੱਡ ਵਾਲਾ ਪੋਰਸ਼ਨ ਉਹ ਇੱਥੇ ਬ੍ਰਾਮਦ ਹੋਇਆ ਹੈ ਬੋਰਡ ਨੰਬਰ 4 ਦੇ ਰੀਅਚ ਜਿਵੇਂ ਹੀ ਇਤਲਾ ਪੁਲਿਸ ਮੈਕਮੇ ਕੋਲੇ ਆਈ ਤੇ ਫੌਰੀ ਰਿਸਪਾਂਸ ਕਰਦੇ ਹੋਏ ਬਿਲਕੁਲ ਸਰਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਬਲਵਿੰਦਰ ਸਿੰਘ ਚੀਮਾ ਡੀਐਸਪੀ ਸਿਟੀ ਸਤਨਾਮ ਸਿੰਘ ਐਸਐਚਓ ਸਿਵਲ ਨਾਇੰਸ 3 4 ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਮੌਕੇ ਤੇ ਪਹੁੰਚੇ ਮੈਂ ਆਪ ਇੱਥੇ ਮੌਕੇ ਤੇ ਪਹੁੰਚਿਆ ਮੈਂ ਆਪ ਉਸ ਜਿਹੜਾ ਹੈਡ ਦਾ ਪਾਰਟ ਆ ਉਹਨੂੰ ਮੈਂ ਆਪ ਐਨਲਾਈਜ਼ ਕੀਤਾ ਅਸੀਂ ਅਡਰ ਟੀਮਾਂ ਬਣਾ ਕੇ ਹਰੇਕ ਐਂਟਰੀ ਤੇ ਹਰੇਕ ਐਗਜ਼ਿਟ ਪੁਆਇੰਟ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ ਉਹਨਾਂ ਦੀ ਜਾਂਚ ਕਰਾਂਗੇ ਡੀਵੀਆਰ ਅਸੀਂ ਆਪਣੇ ਕਬਜ਼ੇ 'ਚ ਲਵਾਂਗੇ ਤਾਂ ਕਿ ਡੀਵੀਆਰ ਨਾਲ ਕਿਸੇ ਪ੍ਰਕਾਰ ਦੀ ਟੈਂਪਰਿੰਗ ਨਾ ਹੋ ਸਕੇ ਤੇ ਜਿਹੜਾ ਵੀ ਕੋਈ ਦੋਸ਼ੀ ਇਸ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੇ ਅਪਰਾਧ 'ਚ ਸ਼ਾਮਿਲ ਆ ਉਹਨੂੰ ਜਰੂਰ ਛੇਤੀ ਤੋਂ ਛੇਤੀ ਲੱਭ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ ਕਿਉਂਕਿ ਇੱਕ ਇਹੋ ਜਿਹਾ ਕ੍ਰਾਈਮ ਆ ਕਿ ਜਿਹੜਾ 휴ਮੈਨਿਟੀ ਨੂੰ ਸ਼ਰਮਸਾਰ ਕਰਦਾ ਹੈ ਜਿਹੜਾ ਕਿ ਇੱਕ ਨਵਜੰਮੇ ਬੱਚੇ ਦਾ ਜਿਹੜਾ ਇੱਥੇ ਸਿਰ ਬਰਾਮਤ ਹੋਇਆ ਕੀ ਮਾਮਲਾ ਸਰ ਜਿਹੜਾ ਬੱਚੇ ਦਾ ਸਿਰ ਮਿਲਣ ਦੀ ਗੱਲ ਸਾਹਮਣੇ ਆਈ ਹੈ ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਜਿੱਥੇ ਉਹ ਗੈਲਰੀ ਬਣਦੀ ਹੈ ਉਹਦੀ ਉੱਥੇ ਤੇ ਅਸੀਂ ਡਾਕਟਰ ਜਨੂ ਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਹੈ ਮੁਰਚਲੀ ਚ ਜੀ ਡਾਕਟਰ ਜਨੂ ਅਸੀਂ ਪੁੱਛਿਆ ਪ੍ਰਾਇਮਰੀ ਕੀ ਇਹ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦਾ ਵੀ ਨਿਊਲੀ ਬੌਰਨ ਹੈ ਤਾਂ ਉਸ ਹਿਸਾਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਜਿਹਦੇ ਪੈਦਾ ਹੋਏ ਨੇ ਅਲਾਈਵ ਵੀ ਨੇ ਜਿਹੜੇ ਬੌਰਨ ਡੈੱਡ ਵੀ ਨੇ ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਹਾਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫ ਆਈ ਆਰ ਵਿਲ ਬੀ ਲੌਜ ਔਨ ਦਿਸ ਇਨਫੋਰਮੇਸ਼ਨ ਹੁਣੇ ਐਫ ਆਈ ਆਰ ਦੇਣ ਲੱਗੇ ਆ ਔਰ ਨਾਲ ਦੇ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀ ਸੀ ਟੀ ਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ ਉੱਥੇ ਕਿਵੇਂ ਆਇਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਆਪਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਆ ਹੁਣ ਜਿਹੜਾ ਮਿਲਿਆ ਬੱਚੇ ਦਾ ਸਿਰ ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਰਦੇ ਸਰ ਕੀ ਲੱਗਦਾ ਮੈਡੀਕਲ ਸਟਾਫ ਦੀ ਗਲਤੀ ਹੈ ਕਿ ਬਦਕਿਥੇ ਬਾਹਰੋਂ ਸਰ ਜਿਸ ਤਰ੍ਹਾਂ ਮਨੁੱਖੀ ਹੰਗ ਪਏ ਹੁੰਦੇ ਨੇ ਉਸ ਤੋਂ ਕੁਝ ਚੱਕ ਕੇ ਲਿਆ ਹੋਵੇ ਦੇਖੋ ਕਿਸੇ ਵੀ ਚੀਜ਼ ਨੂੰ ਰੋਲ ਆਊਟ ਨਹੀਂ ਕੀਤਾ ਜਾ ਸਕਦਾ ਇਸ ਟਾਈਮ ਕਿਉਂਕਿ ਉਹਦੇ ਪਾਸੇ ਪਿਛਲੇ ਪਾਸੇ ਵੀ ਗੇਟ ਹੈ ਉੱਥੇ ਪ੍ਰੋਪਰ ਵਾਰਡ ਨੰਬਰ 4 ਜਿਹੜਾ ਹੈ ਉਹਦੀ ਦੀ ਗੈਲਰੀ ਹੈ ਉੱਥੇ ਮਿਲਿਆ ਜੀ ਔਰ ਉੱਥੇ ਲੋਕਾਂ ਦਾ ਆਣਾ ਜਾਣਾ ਈਜ਼ੀ ਐਕਸੈਸ ਵੀ ਹੈਗੀ ਹੈ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਪੱਖ ਨੂੰ ਪ੍ਰੋਪਰਲੀ ਵਾਚਦੇ ਹੋਏ ਔਰ ਅੱਜ ਹੁਣ ਇਸੇ ਚੀਜ਼ ਨੂੰ ਸੋਲਵ ਕਰਾਂਗੇ ਮੇਰੀਆਂ ਟੀਮ ਜਿਹੜੀਆਂ ਨੇ ਸਾਡੇ ਵਰਦੀ ਐਸਐਸਪੀ ਸ਼੍ਰੀ ਵਰਨ ਸ਼ਰਮਾ ਜੀ ਦੀ ਸਾਨੂੰ ਦਿਸ਼ਾ ਨਿਰਦੇਸ਼ ਆਏ ਨੇ ਕਿ ਹੁਣੇ ਟੀਮਸ ਬਣਾਓ ਹੁਣੇ ਸਾਰੀਆਂ ਜਿਹੜੇ ਨੇ ਇਹਨਾਂ ਦੇ ਡੀਵੀਆਰਸ ਚੈੱਕ ਕਰੋ ਸਾਰੇ ਇਸੇ ਟਾਈਮ ਹੀ ਲਿਸਟ ਅਬਟੇਨ ਕਰੋ ਔਰ ਇੱਕ ਇੱਕ ਬੱਚੇ ਨੂੰ ਵੈਰੀਫਾਈ ਕਿਮਾ ਸਾਹਿਬ ਕਿੱਦਾਂ ਦੇਖਦੇ ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਰੀ ਪੁਲਿਸ ਕਰ ਰਹੀ ਹੈ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਉਹਨਾਂ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ